ختਮ دیوایا۔
ਹਾਂ ਤੇ ਤੈਨੂੰ ਪਤਾ ਹੈ, ਅੰਮਾ ਦੀ ਯਾਦ ਵਿੱਚ ਰਾਤੀ ਮੈਂ ਕਿਤਨਾ ਰੋਈ ਆਂ। ਆਇਸ਼ੋ ਦੇ ਸਾਰੇ ਮੇਰੇ ਕੋਲ ਬੈਠੇ ਰਹਿਣ, ਇਨ੍ਹਾਂ ਹੁਣ ਉਠਾ ਕੇ ਲੈ ਆਂਦਾ ਬਈ ਐਂ ਤੇ ਤੂੰ ਮਰ ਜਾਸੇਂ, ਤੇਰਾ ਝਟ ਰੂਹ ਲਾਲਚ ਲੈਨੇ ਆਂ ਤੇ ਤਾਂ ਲੱਗੇ ਖਲੋਤੇ ਨੇ।
ਅੱਛਾ, ਤੇ ਇਨ੍ਹਾਂ ਸਾਰਿਆਂ ਚ ਇਹ ਸਲਾਹ ਤੈਨੂੰ ਕਹੀਂ ਨਹੀਂ ਦਿੱਤੀ ਬਈ ਆਓ ਵਜ਼ੂ ਕਰਕੇ ਕੁਝ ਪੜ੍ਹਨੇ ਆਂ, ਤੇਰੀ ਮਾਂ ਨੂੰ ਸਵਾਬ ਪਹੁੰਚੇ?
ਨਹੀਂ ਨਹੀਂ ਚਾਚਾ, ਅਸੀ ਕਲਾਮ ਬਖਸ਼ ਤੇ ਸ਼ੁਰੂ ਹੋਏ ਆਂ।
ਲੱਖ ਲਾਨਤ ਏ ਕੁੱਤਿਆ, او ਪਾਕ ਕਲਾਮ ਪੜ੍ਹ ਕੇ ਹਟ ਕੇ ਕੰਜਰਖਾਨੇ ਸ਼ੁਰੂ ਹੋ ਗਿਆ। ਨਹੀਂ ਸੁੰਦਰੀ, ਤੈਨੂੰ ਸ਼ਰਮ ਨਹੀਂ ਆਂਦਾ? ਤੂੰ ਨਹੀਂ ਰੋਕ ਸਕਨੀ ਨਿਨਾਣ ਨੂੰ ਬਈ ਇਹ ਕੰਮ ਚੰਗਾ ਨਹੀਂ?
ਵੇ ابਾ, ਈਂ ਤੇ ਬਿਮਾਰ ਹੋ ਜਾਸੀ, ਜੇ ਇਹਦੇ ਦਿਲ ਤੇ ਵਰਮ ਬਣ ਗਏ ਨੇ, ਮੁੜ ਇਹਨੂੰ ਮਾਰ ਤੇ ਬਾਹਰ ਆਵੀਂ।
ਹਲੋ, ਮੈਂ ਤੈਨੂੰ ਵਰਮ ਲਾ ਛੋੜਾਂ। او ਸਮਝਾਵਣ ਦੀ ਬਜਾਏ ਉਹਨੂੰ ਵੰਜਾਈ ਖਲੋ, ਸਾਰੇ ਹਿੱਕੇ ਰਾਹ ਤੇ ਟੁਰ ਪਏ ਹੋ।
ਚਾਚਾ, ਮੈਂ ਤਾਂ ਇਨ੍ਹਾਂ ਨੂੰ ਰੋਕਿਆ, ਪਰ ਮੇਰੇ ਆਖੇ ਨਹੀਂ ਲੱਗੇ।
ਖਲੋ ਗਾਮਨ ਸੱਚਿਆਰ, ਤੇਰਾ ਪਸੀਨਾ ਹੀ ਦਸੇਂਦਾ ਪਿਆ ਕਿ ਤੂੰ ਵਾਕਈ ਰੋਕਿਆ ਇਨ੍ਹਾਂ ਨੂੰ।
ਅੱਬਾ, ਜੇ ਤੂੰ ਮੈਨੂੰ ਚਾਰ ਡੰਗ ਜੀਵਨ ਦੇਵਣਾ ਤੇ ਇਨ੍ਹਾਂ ਯਾਰਾਂ ਬੇਲੀਆਂ ਦੇ ਸਿਰ ਤੇ ਮੈਂ ਜੀਵਣਾ ਹੈ। ਜੇ ਇਹ ਵੀ ਮੇਰੇ ਤੋਂ ਦੂਰ ਹੋ ਗਏ, ਮੈਂ ਹਿੱਕੇ ਦਿਹਾੜੀ ਚ ਮਰ ਜਾਸਾਂ। ਤੈਨੂੰ ਪਤਾ।